मंडल अमृतसर यूनिट की मीटिंग व्यापार मंडल दफ्तर कटरा शेर सिंह विखे प्रधान सुरिंदर दुग्गल दी अगवाई हेठ हुई जिस मेहमान ए डीसी पी ट्रैफिक सरदार हरपाल सिंह इंस्पैक्टरदार गुरिंद ए डी सी पी ट्रैफिक सरदार हरपाल नो गुरु नगरी ट्रैफिक दी वजी सेवा निभा अजा दे प्रदेश वपार मंडल वालों उन्हों समित किया गया इस मौके सकत्र बलबीर राकेश ठुकराल मोती भाटिया गिनी पाटिया राजेश सोही राजीव कपूर सुमित राणा कवलजीत सिंह सुनील चोपड़ा हरविंदर अरोड़ा ਅਤੇ ਹੋਰ ਮੈਂਬਰ ਹਾਜ਼ਰ ਸਨ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਅੱਜ ਵਪਾਰ ਮੰਡਲ ਵੱਲੋਂ ਸਾਰੇ ਜਿਹੜੇ ਵਪਾਰ ਮੰਡਲ ਦੇ ਮੇਨ ਪ੍ਰਮੁੱਖ ਹਸਤੀਆਂ ਸੀ ਸਾਰੀਆਂ ਨੇ ਅੱਜ ਇਕੱਠੇ ਹੋ ਕੇ ਜਿੱਥੇ ਕੁਝ ਪਹਿਲਾਂ ਵੀ ਇਸ ਤੋਂ ਕੁ ਸਮਾਂ ਪਹਿਲਾਂ ਮੀਟਿੰਗ ਹੋਈ ਸੀ ਉਦੋਂ ਕੁਝ ਸਮੱਸਿਆ ਦਿੱਤੀਆਂ ਸੀ ਜਿਨ੍ਹਾਂ 'ਚ ਕੁਝ ਸਮੱਸਿਆ ਦਾ ਹੱਲ ਹੋਇਆ ਔਰ ਕਾਫੀ ਸਮੱਸਿਆ ਜਿਹੜੀਆਂ ਅਜੇ ਰਹਿੰਦੀਆਂ ਨੇ ਜਿਨ੍ਹਾਂ ਦਾ ਹੱਲ ਕਰਨ ਵਾਲਾ ਸੀ ਜੋ ਪਿਛਲੀਆਂ ਸਮੱਸਿਆ ਹੱਲ ਹੋਈਆਂ ਉਹਨਾਂ ਦਾ ਇਹਨਾਂ ਨੇ ਸਾਡਾ ਹੌਸਲਾ ਵਧਾਇਆ ਸਾਡਾ ਮਾਨ ਸਨਮਾਨ ਕੀਤਾ ਅਤੇ ਜਿਹੜੀਆਂ ਹੋਰ ਸਮੱਸਿਆਾਂ ਉਹਨਾਂ ਨੇ ਬਾਰੇ ਸਾਨੂੰ ਇਹਨਾਂ ਨੇ ਆਪਣਾ ਸੁਝਾਅ ਦਿੱਤੇ ਸਾਨੂੰ ਗਾਈਡ ਕੀਤਾ ਅਤੇ ਉਹਨਾਂ ਨੂੰ ਸਮੱਸਿਆ ਨੂੰ ਹੱਲ ਕਰਨ ਬਾਰੇ ਸਾਨੂੰ ਜਿਹੜੇ ਵੱਖ-ਵੱਖ ਜਿਹੜੇ ਤਰੀਕੇ ਨੇ ਜਾਂ ਜੋ ਕੀ ਕਿਹੜੇ ਪ੍ਰਬੰਧ ਕਰਨ ਦੀ ਲੋੜ ਆ ਉਹਦੇ ਬਾਰੇ ਸਾਨੂੰ ਆਪਣੇ ਸੁਝਾਅ ਦਿੱਤੇ ਨੇ ਜਿਹੜਾ ਵਪਾਰ ਮੰਡਲ ਅੰਮ੍ਰਿਤਸਰ ਵਪਾਰ ਮੰਡਲ ਆ ਇਹ ਬਹੁਤ ਗਾਂ ਬਦੂ ਸੋਚਦੇ ਵਾਲੇ ਸਾਰੇ ਆਪਣੇ ਜਵਾਨ ਨੇ ਸਾਰੇ ਬੰਦੇ ਗਾਹ ਵਦੂ ਸੋਚ ਰੱਖਦੇ ਨੇ ਜਿਹੜੇ ਸ਼ਹਿਰ ਦੇ ਜਿਹੜੇ ਆ ਵਪਾਰ ਬਾਰੇ ਸ਼ਹਿਰ ਦੇ ਜਿਹੜੇ ਵਾਸੀ ਉਹਨਾਂ ਦੇ ਕਾਰੋਬਾਰਾਂ ਦਾ ਦਿਨ ਰਾਤ ਧਿਆਨ ਰੱਖਦੇ ਵੀ ਉਹਨਾਂ ਦੇ ਕਾਰੋਬਾਰ ਨੂੰ ਕੋਈ ਠੇਸ ਨਾ ਪਹੁੰਚੇ ਕਿਉਂਕਿ ਕਾਰੋਬਾਰ ਜਿਹੜਾ ਉਹਦਾ ਟ੍ਰੈਫਿਕ ਦੇ ਨਾਲ ਬੜਾ ਵੱਡਾ ਨਾਤਾ ਜੇ ਟ੍ਰੈਫਿਕ ਸਮੱਸਿਆ ਹੋਵੇ ਤੇ ਕਾਰੋਬਾਰ ਨੂੰ ਬੜੀ-ਬੜੀ ਟੱਕਾ ਲੱਗਦਾ ਔਰ ਸਾਡੀ ਵੀ ਕੋਸ਼ਿਸ਼ ਹੁੰਦੀ ਆ ਕਿ ਵਪਾਰੀ ਨੂੰ ਜਾਂ ਕਸਟਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ ਹਾਲਗੇਟ ਦੇ ਵਿੱਚ ਟੋ ਵੈਨ ਦੀ ਕੋਈ ਸਮੱਸਿਆ ਨਹੀਂ ਕਿਉਂਕਿ ਬਾਰੋਂ ਲੋਕੀ ਆਉਂਦੇ ਨੇ ਔਰ ਹਾਲਗੇਟ ਦੇ ਵਿੱਚ ਜਿਹੜੇ ਥੋੜਾ ਜਿਹਾ ਪਿੰਡੂ ਲੋਕ ਆਉਂਦੇ ਆ ਜਿਹੜੇ ਪੜੇ ਲਿਖੇ ਉਹ ਮਾਲਾਂ ਦੇ ਵਿੱਚ ਚੱਲ ਜਾਂਦੇ ਨੇ ਲੇਕਿਨ ਜਿਹੜਾ ਜੋ ਪਿੰਡੂ ਲੋਕ ਨੇ ਉਹ ਜ਼ਿਆਦਾਤਰ ਹਾਲਗੇਟ ਵਿੱਚ ਕਿਉਂਕਿ ਪ੍ਰਾਣਾ ਉਹਨਾਂ ਦਾ ਹੈਗਾ ਕਿ ਹਾਲਗੇਟ ਤੋਂ ਪ੍ਰਾਣੇ ਉਹਨਾਂ ਦੇ ਲਿੰਕ ਜੁੜੇ ਔਰ ਅਸੀਂ ਅੱਜ ਇਹਨਾਂ ਨੂੰ ਇਹ ਵਾਅਦਾ ਕੀਤਾ ਕਿ ਜਿਹੜਾ ਵਪਾਰ ਡਿਮੰਡਲ ਨੂੰ ਇਹ ਵਾਅਦਾ ਕੀਤਾ ਵੀ ਜਿਹੜਾ ਹਾਲਗੇਟ ਦੇ ਅੰਦਰ ਟੋ ਵੈਨ ਜਿਹੜੀ ਆ ਇੱਕ ਘੱਟ ਤੋਂ ਘੱਟ ਜਿਹੜੀ ਆ ਇਹਦੀ ਸਮੂਲੀਅਤ ਰੱਖੀ ਜਾਏਗੀ ਤਾਂ ਜੋ ਲੋਕਾਂ ਨੂੰ ਇੱਥੇ ਕੋਈ ਨੁਹਰਾਸ ਮਿਲਣਾ ਹੋਵੇ ਜਿਹੜੀਆਂ ਗੱਡੀਆਂ ਘੱਟ ਟੋਕ ਕੀਤੀਆਂ ਜਾਣ ਜੇ ਕੋਈ ਗੱਡੀ ਆਉਂਦੀ ਆ ਤਾਂ ਉਹ ਹੂਟਰ ਮਾਰੇ ਔਰ ਲੋਕਾਂ ਨੂੰ ਅਲਰਟ ਕਰਾਵੇ ਕਿ ਉਹ ਟ੍ਰੈਫਿਕ ਜਿਹੜੀ ਆ ਗੱਡੀ ਸਾਈਡ ਤੇ ਕਰ ਲੈਣ ਨਾ ਕਿ ਉਹਦੀ ਗੱਡੀ ਚੱਕ ਕੇ ਕੋ 15 20 20 ਕਿਲੋਮੀਟਰ ਸਾਈਡ ਤੇ ਲੈ ਜਾਣ ਤੇ ਉਹ ਦੁਕਾਨਦਾਰ ਨੂੰ ਤੇ ਕਸਟਮਰ ਨੂੰ ਵੀ ਜਿਹੜੀ ਪਰੇਸ਼ਾਨੀ ਹੋਵੇ ਇਹ ਅੱਜ ਇਹਨਾਂ ਨੇ ਅਸੀਂ ਪ੍ਰੋਮਿਸ ਵੀ ਕੀਤਾ ਵਾ ਅਤੇ ਬਾਕੀ ਵੀ ਇਹਨਾਂ ਨੇ ਕੋਈ ਸਾਨੂੰ ਸੁਝਾਅ ਦਿੱਤੇ ਨੇ ਜਿਨ੍ਹਾਂ ਦਾ ਸੀ ਦਰਜਾ ਬਦਰਜਾ ਜਿਹੜਾ ਹੱਲ ਕਰਾ ਮੈਂ ਸੁਰੇਂਦਰ ਦੁੱਗਲ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨੀਅਨ ਟਲੋਂ ਅੱਜ ਜਿਹੜੀ ਕਿ ਮੀਟਿੰਗ ਕੀਤੀ ਗਈ ਸੈਕੰਡ ਟਾਈਮ ਅੱਜ ਆਫਟਰ 4 ਮਹੀਨਾ ਬਾਅਦ ਦੁਬਾਰਾ ਹਰਪਾਲ ਜੀ ਅੱਜ ਐਡੀਸੀਪੀ ਟ੍ਰੈਫਿਕ ਨੇ ਅੱਜ ਤੋਂ ਪਹਿਲੇ ਜੋ ਉਹਨਾਂ ਨੂੰ ਅਸੀਂ ਸਮੱਸਿਆਵਾਂ ਦੱਸੀਆਂ ਔਰ ਵੀ ਆਰ ਸੈਟੀਸਫਾਈਡ 100% ਅਸੀਂ ਉਹਨਾਂ ਦਾ ਸੈਟੀਸਫਾਈ ਆ ਚਾਹੇ ਉਹ ਪੁਲ ਦੇ ਉੱਪਰ ਟ੍ਰੈਫਿਕ ਦੀ ਸਮੱਸਿਆ ਸੀ ਨੀਚੇ ਆਂਦੀ ਹਲਬਜ਼ਾਰ ਦੀ ਚਾਹੇ ਹਲਬਜ਼ਾਰ ਦੀ ਕੋਈ ਸਮੱਸਿਆ ਸੀ ਉਹਨਾਂ ਨੇ ਹੱਲ ਕੀਤੀ ਅਸੀਂ ਉਹਨਾਂ ਦਾ ਪੰਜਾਬ ਪ੍ਰਦੇਸ਼ ਫਾਰਮੰਡਰ ਦਾ ਲੋਕ ਸ਼ੁਕਰਗੁਜ਼ਾਰ ਕਰਦੇ ਹਾਂ ਅੱਜ ਕੁਝ ਅਸੀਂ ਉਹਨਾਂ ਨੂੰ ਹੋਰ ਸੁਝਾਅ ਦਿੱਤੇ ਨੇ ਲੇਨ ਦਾ ਸੁਝਾਅ ਦਿੱਤਾ ਹੈ ਟ੍ਰੈਫਿਕ ਦੇ ਬਾਰੇ ਸੁਝਾਅ ਦਿੱਤਾ ਹੈ ਕਿ ਕਿਵੇਂ ਹੋਰ ਬਿਹਤਰੀ ਹੋ ਸਕਦੀ ਹੈ ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਸਾਰਿਆਂ ਦੇ ਕੋਆਪਰੇਸ਼ਨ ਦੇ ਨਾਲ ਮੈਂ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਾਂਗਾ ਮੈਂ ਗੁਰੂ ਨਗਰੀ ਦੀ ਸੇਵਾ ਕਰਨ ਦੇ ਵਿੱਚ ਆਇਆ ਅੱਜ ਉਹਨਾਂ ਨੇ ਇੱਕ ਬੜਾ ਵੱਡਾ ਵਿਸ਼ਵਾਸ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਦਿੱਤਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਉਹ ਪਹਿਲੇ ਸੇਵਾ ਕਰ ਰਹੇ ਨੇ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰ ਰਹੇ ਨੇ ਔਰ ਜਿਸ ਤਰ੍ਹਾਂ ਕਿ ਅੱਜ ਉਹਨਾਂ ਨੇ ਆਟੋ ਬਾਰੇ ਵੀ ਦੱਸਿਆ ਕਿ ਕੀ ਮੈਂ ਸਟੈਪ ਲੈਂਦਾ ਹੈ ਔਰ ਕਿਵੇਂ ਮੈਂ ਫਿਊਚਰ ਦੇ ਵਿੱਚ ਮੈਂ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਵਾਕਈ ਸੁਲਾਦਾ ਯੋਗ ਹੈ ਵਪਾਰ ਮੰਡਲ ਉਹਨਾਂ ਦਾ ਬਹੁਤ ਬਹੁਤ ਉਹਨਾਂ ਦੇ ਸਾਰੇ ਹੀ ਜਿਹੜੇ EMPLOYEES ਨੇ ਜਿਹੜੇ ਉਹਨਾਂ ਨਾਲ ਅੱਜ ਸਾਡੇ ਵਿੱਚ ਇਨਸਪੈਕਟਰ ਸਾਹਿਬ ਵੀ ਆਏ ਨੇ ਉਹਨਾਂ ਨੇ ਵੀ ਅਸ਼ੋਰਮ ਸਾਨੂੰ ਦਿੱਤੀ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਅਗਰ ਕੋਈ ਪ੍ਰੋਬਲਮ ਤੁਹਾਨੂੰ ਆਂਦੀ ਹੈ ਉਹਨਾਂ ਨੇ ਹਰਪਾਲ ਜੀ ਨੇ ਆਪਣਾ ਪਰਸਨਲ ਨੰਬਰ ਵੀ ਦਿੱਤਾ ਹੈ ਹੈਲਪਲਾਈਨ ਨੰਬਰ ਵੀ ਦਿੱਤਾ ਹੈ ਔਰ ਕਿਸੇ ਤਰ੍ਹਾਂ ਦੀ ਤੁਹਾਡੀ ਸਮੱਸਿਆ ਹੋਵੇ ਵਕਫੂਕ ਨੰਬਰ ਉਹਨਾਂ ਨੇ ਤੁਹਾਨੂੰ ਦਿੱਤੇ ਨੇ ਜਿਹੜੇ ਕਿ ਸਾਡੇ ਅੰਮ੍ਰਿਤਸਰ ਵਾਸੀਆਂ ਦੇ ਲਈ ਬਹੁਤ ਫਾਇਦੇਮੰਦ ਹੋਣਗੇ ਮੈਂ ਆਪਣੇ ਵਪਾਰ ਮੰਡਲ ਵੱਲੋਂ ਸਾਰੇ ਹੀ ਪੁਲਿਸ ਕਰਮਚਾਰੀਆਂ ਦਾ ਜਿਨ੍ਹਾਂ ਨੇ ਹਰਪਾਲ ਜੀ ਨੂੰ ਸਹਿਯੋਗ ਦੇ ਕੇ ਸਾਡੀਆਂ ਸਮੱਸਿਆ ਨੂੰ ਹੱਲ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਲੋ ਯਾਰ ਅੱਜ ਹੀ ਪੰਜਾਬ ਪ੍ਰਦੇਵ ਵਪਾਰ ਮੰਡਲ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਦਾ ਸ਼ੁਕਰੀਆ ਦਾ ਆ ਕਰਨਾ ਹੈ ਸਾਰੀ ਪੰਜਾਬ ਪੁਲਿਸ ਦਾ ਟ੍ਰੈਫਿਕ ਚਾਰਜ ਜਿੰਨੇ ਵੀ ਇਹਨਾਂ ਦੇ ਮੁਲਾਜ਼ਮ ਨੇ ਸਾਰਿਆਂ ਦਾ ਸ਼ੁਕਰੀਆ ਕਰਨ ਵਾਸਤੇ ਬੁਲਾਇਆ ਹੈ ਕਿ ਇਹਨਾਂ ਨੇ ਅੰਮ੍ਰਿਤਸਰ ਦੀ ਟ੍ਰੈਫਿਕ ਨੂੰ ਬڑے ਸੁਚਾਰੂ ਢੰਗ ਨਾਲ ਚਲਾਇਆ ਜਿਹੜੀਆਂ ਸਾਨੂੰ ਵਪਾਰੀਆਂ ਨੂੰ ਦਿੱਕਤਾਂ ਆ ਰਹੀਆਂ ਸੀ ਇਹਨਾਂ ਨੇ ਬਹੁਤ ਹੱਦ ਤੱਕ ਦੂਰ ਕੀਤੀਆਂ ਤੇ ਅੱਗੋਂ ਸਾਨੂੰ ਵਿਸ਼ਵਾਸ ਦੁਲਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਬਾਕੀ ਮੁਸ਼ਕਲਾਂ ਰਹਿੰਦੀਆਂ ਨੇ ਉਹ ਵੀ ਅਸੀਂ ਦੂਰ ਕਰਾਂਗੇ ਅਸੀਂ ਇਹਨਾਂ ਦੇ ਧੰਨਵਾਦ ਕਰਦੇ ਹਾਂ ਮੈਂ ਜਤਿੰਦਰ ਸਿੰਘ ਮੋਤੀਪਾਟਿਆ ਕਾਉਂਸਲਰ ਅੱਜ ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅਮਸਰ ਯੂਨਿਟ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਏਡੀਸੀਪੀ ਉਹਨਾਂ ਨਾਲ ਆਏ ਸਾ ਗੁਰਵਿੰਦਰ ਸਿੰਘ ਜੀ ਜੋ ਟ੍ਰੈਫਿਕ ਇਨਸਪੈਕਟਰ ਨੇ ਅੱਜ ਇਹਨਾਂ ਦਾ ਸਨਮਾਨ ਧੰਨਵਾਦ ਐਪਰੀਸ਼ੀਏਟ ਕਰਨ ਲਈ ਅੱਜ ਸਾਡਾ ਮਨ ਸੀਗਾ ਇਹਨਾਂ ਨੂੰ ਅੱਜ ਸਾਹਦ ਕੇ ਤੇ ਇਹਨਾਂ ਦਾ ਸਨਮਾਨ ਕਰਨਾ ਸੋ ਕਾਰਨ ਇਹ ਸੀਗਾ ਕਿ ਜਦੋਂ ਇਹਨਾਂ ਨੇ ਇੱਥੇ ਚਾਰਜ ਜੀਡੀਸੀਪੀ ਟ੍ਰੈਫਿਕ ਦਾ ਲਿਆ ਸੀਗਾ ਸਾਡੇ ਅਨੁਸਾਰ ਸ਼ਹਿਰ ਤੇ ਵੀ ਟ੍ਰੈਫਿਕ ਨਾਲ ਸੰਬੰਧਤ ਬਹੁਤ ਸਮੱਸਿਆਵਾਂ ਸਨ ਜਿਹਦੀ ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਇਹਨਾਂ ਨਾਲ ਮੀਟਿੰਗ ਸਾਂਝੀ ਕੀਤੀ ਔਰ ਉਹਦੇ ਵਿੱਚ ਆਪਣੀਆਂ ਜਿਹੜੀਆਂ ਕਾਫੀ ਜ਼ਿਆਦਾ ਸਮੱਸਿਆਵਾਂ ਦਸੀਆਂ ਔਰ ਅੱਜ ਇਸ ਗੱਲ ਦਾ ਸਾਨੂੰ ਫਖਰ ਹੈ ਕਿ ਉਹਦੇ ਵਿੱਚੋਂ ਤਕਰੀਬਨ 70 80% ਜਿਹੜੀਆਂ ਸਮੱਸਿਆਵਾਂ ਨੇ ਉਹ ਇਹਨਾਂ ਨੇ ਹੱਲ ਕਰਵਾਈਆਂ ਨੇ ਔਰ ਹੱਲ ਕਰਵਾਉਣ ਦਾ ਇਹ ਕਿਉਂਕਿ ਜ਼ਮੀਨੀ ਪੱਧਰ ਦੇ ਲੀਡਰ ਨੇ ਜ਼ਮੀਨੀ ਪੱਧਰ ਦੇ ਜਿਹੜੇ ਅਫਸਰ ਨੇ ਕਿਉਂਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸੇਵਾ ਜਿਹੜੀ ਹੈ ਬਤੌਰ ਪੁਲਿਸ ਇਨਸਪੈਕਟਰ ਏਡੀਸੀਪੀ ਏਸੀਪੀ ਸਾਰੀ ਇਹਨਾਂ ਨੇ ਸੇਵਾ ਕੀਤੀ ਹੈ ਔਰ ਇਹਨਾਂ ਦਾ ਮਨ ਸੀਗਾ ਕਿ ਮੈਨੂੰ ਸ਼ਹਿਰ ਦੇ ਵਿੱਚ ਸੇਵਾ ਮਿਲੀ ਹੈ ਟ੍ਰੈਫਿਕ ਦੀ ਔਰ ਮੈਂ ਗੁਰੂ ਰਾਮਦਾਸ ਜੀ ਨਗਰੀ ਦੇ ਵਿੱਚ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਇਹਨੂੰ ਬੜੀ ਤਰੀਕੇ ਦੇ ਨਾਲ ਨਿਭਾਵਾਂਗਾ ਔਰ ਅੱਜ ਸਾਨੂੰ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਜਿਹੜੇ ਚੰਗੇ ਨਤੀਜੇ ਨੇ ਰਿਜ਼ਲਟ ਮਿਲ ਰਹੇ ਨੇ ਅੱਜ ਸਮੂਥ ਟ੍ਰੈਫਿਕ ਜਿਹੜੀ ਅੰਮ੍ਰਿਤਸਰ ਦੀ ਹੋਣੀ ਮੈਂ ਸਮਝਦਾ ਹਾਂ ਕਿ ਇਸ ਤੋਂ ਵੱਡੀ ਇਨਰਜੀ ਕੋਈ ਸੇਵਾ ਨਹੀਂ ਸੀ ਹੋ ਸਕਦੀ ਇਹਨਾਂ ਜਿਹੜੀ ਸ਼ਹਿਰ ਦੀ ਸੇਵਾ ਕੀਤੀ ਏ ਉਹਦੇ ਲਈ ਅਸੀਂ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅੰਮ੍ਰਿਤਸਰ ਯੂਨਿਟ ਵੱਲੋਂ ਸਾਡੇ ਪਿਆਰੇ ਲਾਲਜੀ ਸੇਠ ਦੁੱਗਲ ਸਾਹਿਬ ਜੈਨ ਸਾਹਬਰ ਸਾਰੇ ਸਾਥੀਆਂ ਵੱਲੋਂ ਅੱਜ ਅਸੀਂ ਸਾਰਿਆਂ ਵੱਲੋਂ ਇਹਨਾਂ ਦਾ ਜਿਹੜਾ ਧੰਨਵਾਦ ਕੀਤਾ ਔਰ ਇਹਨਾਂ ਦਾ ਸਨਮਾਨ ਕੀਤਾ ਬਹੁਤ ਬਹੁਤ ਧੰਨਵਾਦ ਫਿਰ ਇੱਕ ਵਾਰੀ ਸਰਦਾਰ ਹਰਪਾਲ ਸਿੰਘ ਜੀ ਏਡੀਸੀ ਵੀ ਟ੍ਰੈਫਿਕ ਅੰਮ੍ਰਿਤਸਰ